ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕ ਠਾਠ ਜੋਗੀ ਦੀ ਨਗਰੀ, ਪਿੰਡ ਸੋਹਲਪੁਰ, PunjabMailNewsTV, Gurvinder Singh, cameraman Karanveer Singh.
Waheguru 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 Waheguru. ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ।
ਗੁਰਦੁਆਰਾ ਨਾਨਕ ਠਾਠ ਜੋਗੀ ਦੀ ਨਗਰੀ, ਪਿੰਡ ਸੋਹਲਪੁਰ, ਜੋ ਕਿ ਭੋਗਪੁਰ ਤੋਂ ਪੂਰਬ ਵੱਲ ਪੰਜ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਗੁਰਦੁਆਰੇ ਦੀ ਵਿਸ਼ੇਸ਼ਤਾ ਇੱਥੇ ਜੋ ਪੁਰਖ ਪ੍ਰੀਤਮ ਸਿੰਘ ਜੀ ਨੇ ਮਰਿਆਦਾ ਥਾਪੀ, ਉਹ ਅੱਜ ਤੱਕ ਕਾਇਮ ਹੈ। ਇਹ ਗੁਰਦੁਆਰਾ ਉੱਨੀ ਸੌ ਛਿਆਸੀ ਵਿੱਚ ਉਹਨਾਂ ਆਪਣੇ ਖੇਤਾਂ ਵਿੱਚ ਸਥਾਪਿਤ ਕੀਤਾ। ਇੱਥੇ ਮਾਇਆ ਨਹੀਂ ਚੜ੍ਹਾਈ ਜਾਂਦੀ, ਇੱਥੇ ਗੋਲਕ ਨਹੀਂ ਹੈ। ਉਹਨਾਂ ਦੇ ਸੇਵਾਦਾਰ ਮੇਜਰ ਸਿੰਘ ਨੇ ਉਹਨਾਂ ਦੀ ਚਲਾਈ ਮਰਿਆਦਾ ਉਸੇ ਤਰ੍ਹਾਂ ਕਾਇਮ ਰੱਖੀ। ਉਹਨਾਂ ਨੇ ਪਹਿਲੇ ਰਾਗੀ ਤਰਲੋਚਨ ਸਿੰਘ ਜਾਜਾ ਸਨ। ਬਾਬਾ ਜੀ ਨੇ ਪੰਜ ਮਾਰਚ ਉੱਨੀ ਸੌ ਬਾਨਵੇਂ ਨੂੰ ਆਪਣੀ ਸੰਸਾਰੀ ਯਾਤਰਾ ਪੂਰੀ ਕਰ ਲਈ। ਉਹਨਾਂ ਦੀ ਯਾਤਰਾ ਤੋਂ ਬਾਅਦ ਦੂਜੇ ਰਾਗੀ ਪ੍ਰੇਮ ਸਿੰਘ ਆਪਣੀ ਡਿਊਟੀ ਨਿਭਾਈ। ਫਿਰ ਉਹਨਾਂ ਆਪਣਾ ਸਥਾਨ ਪ੍ਰੀਤਮਪੁਰਾ, ਜੋ ਕਿ ਦੁਸੜਕੇ ਪਾਸ ਹੈ, ਬਣਾ ਲਿਆ। ਫਿਰ ਰਾਗੀ ਬਰਿੰਦਰ ਸਿੰਘ ਖੱਖ ਨੇ ਖੱਖ ਰਹਿਣ ਵਾਲਾ ਸੀ, ਉਹਨਾਂ ਨਿਭਾਈ। ਉਹਨਾਂ ਦੇ ਬਾਅਦ ਖੁਸ਼ਵੰਤ ਸਿੰਘ, ਜੋ ਰੂਪਵਾਲ ਦੇ ਸਨ, ਨੇ ਖੁਸ਼ਵੰਤ ਸਿੰਘ ਸੋਹਲਪੁਰੀ ਦੇ ਨਾਂ ਨਾਲ ਨਿਭਾਈ। ਦੋ ਹਜ਼ਾਰ ਅਠਾਰਾਂ ਵਿੱਚ ਉਹ ਵੀ ਆਪਣੇ ਪਿੰਡ ਚਲੇ ਗਏ। ਹੁਣ ਇੱਥੇ ਉਹਨਾਂ ਰਾਗੀਆਂ ਨੂੰ ਕੀਰਤਨ ਨਹੀਂ ਕਰਨ ਦਿੱਤਾ ਜਾਂਦਾ। ਹੁਣ ਮੁੱਖ ਰਾਗੀ ਸ਼ਬੇਗ ਸਿੰਘ ਤੇ ਸੁਚੇਤ ਸਿੰਘ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲਾ ਪੰਜਵਾਂ ਘਰ ਤੀਜਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ।
ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।